ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੱਗੀ ਵੀਰ?
ਹਾਂਜੀ ਬਾਈ ਜੀ, ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਚੱਲੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਆਪਣਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਲਾ ਰਹੇ ਹਾਂ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਆਪਣਾ ਹੈਗਾ ਜੀ 978113 30809 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ?
ਇਹ ਪਲੂਣ ਆ ਬਾਈ ਜੀ, ਦੋ ਦੰਦ ਵੱਛੀ ਆ।
ਪਲੂਣ ਦੋ ਦੰਦ।
ਪਰਸੋਂ ਸੂਈ ਆ ਜੀ, 2 ਦਿਨ ਹੋ ਗਏ ਅੱਜ ਸੂਈ ਨੂੰ।
ਠੀਕ ਆ ਬਾਈ।
ਮਗਰ ਵੱਛੇ ਨੂੰ ਇਹਨੇ ਜਨਮ ਦਿੱਤਾ।
ਮਗਰ ਬੱਚਾ, ਬੱਚਾ ਬੜਾ ਚੰਗਾ।
ਬੱਚਾ ਬਹੁਤ ਜ਼ਿਆਦਾ ਚੰਗਾ, ਫਾਰਮ ਦੀ ਵੱਛੀ ਆ ਬਾਈ, ਬਹੁਤ ਚੰਗੀ, ਆਪ ਵੀ ਬਹੁਤ ਚੰਗੇ ਸੀਮਨ ਦੀ ਆ। ਆਪਣੇ ਕੋਲ ਸਾਰਾ ਡਿਟੇਲ ਆ, ਬਾਇਓਡਾਟਾ ਹੈਗਾ ਇਹਦਾ।
ਤੇ ਜੇਰ ਪੈ ਗਈ ਬਾਈ?
ਜੇਰ ਜੂਰ ਡਨ ਆ ਬਾਈ। ਤੇ ਮੰਨ ਕੇ ਚਲੋ ਵੀ ਪਰਸੋਂ ਇਹਨੇ ਇਹ ਬੱਚੇ ਨੂੰ ਦਿੱਤਾ ਜਨਮ, ਸੁਬਾਹ ਹੀ ਦਿੱਤਾ ਸੀ ਪਰਸੋਂ।
ਕਿੰਨਾ ਕੁ ਬੋਲਾ ਹੁਣ?
ਬੌਲਾ ਬਾਈ ਮੈਂ ਕੱਲ ਲਈ ਸੀਗੀ ਇਹ। ਕੱਲ ਲਈ ਜਦੋਂ ਆਪਾਂ ਵਹਿੜ ਤੇ ਮੈਂ ਬਾਈ ਨਾਲ ਸੌਦਾ ਕੀਤਾ ਉਹਦੇ ਨਾਲ, ਤੇ ਮੈਨੂੰ ਕਹਿੰਦਾ ਵੀ 20 ਕਿਲੋ ਬੌਲੀ ਐ ਇਸ ਲਈ। ਮੈਂ ਕਿਹਾ ਯਾਰ ਚੱਲ ਵੀ 20 ਕਿਲੋ ਬੌਲੀ ਵੀ ਬਹੁਤ ਹੋ ਜਾਂਦੀ ਹੈ ਹਨਾ ਜੀ, ਕੱਲ ਦੀ ਇੱਕ ਦਿਨ ਦੀ ਸੂਈ ਵੀ ਆ।
ਸਹੀ ਹੈ।
ਤੇ ਚੱਲ ਬਾਈ ਆਪਣਾ ਸੌਦਾ ਹੋ ਗਿਆ, ਆਪਾਂ ਚੱਲ ਧਾਰਾਂ ਮਾਰਨੀਆਂ ਸੀ, ਆਪਾਂ ਧਾਰਾਂ ਮਾਰ ਕੇ ਲਿਆਏ। ਚੱਲ ਮੈਂ ਵਹਿੜ ਘਰੇ ਲਿਆਇਆ ਤਾਂ ਸ਼ਾਮ ਨੂੰ ਮੇਰਾ ਡੈਡੀ ਆ ਗਿਆ ਤੇ ਮੈਂ ਕਿਹਾ ਯਾਰ ਡੈਡੀ ਵੱਛੀ ਦੇਖ ਕੇ, ਮੈਂ ਉਹ ਕਹਿੰਦਾ ਵੱਛੀ ਠੀਕ ਆ। ਮੈਂ ਕਿਹਾ ਯਾਰ ਬਾਈ ਕਹਿੰਦਾ ਵੀ 20 ਕਿਲੋ ਬੌਲੀ ਹੋਏ ਥੱਲੇ, ਉਹ ਕਹਿੰਦਾ ਵੀ ਯਾਰ 14-15 ਕਿਲੋ ਹੋਊ, ਕਹਿੰਦਾ ਉਹੀ ਕਹਿਣ ਨੂੰ ਕਹਿ ਦਿੰਦੇ ਅਗਲੇ। ਡਾਕਟਰ ਰਾਤ ਫਿਰ ਮੈਂ ਚੋਈ ਇਹ 5:30 ਵਜੇ, 5:45 ਵਜੇ।
ਠੀਕ ਆ।
ਤੇ ਇਹਨੇ ਬੱਚੇ ਨੂੰ ਚੁੰਘਾ ਕੇ 8 ਕਿਲੋ ਤੇ 400 ਗ੍ਰਾਮ ਦੁੱਧ ਦਿੱਤਾ।
ਅੱਛਾ।
ਤੇ ਡੈਡੀ ਮੈਨੂੰ ਕਹਿੰਦਾ ਵੀ ਹੋ ਵੀ ਸਕਦਾ, ਕਹਿੰਦਾ ਵੀ ਤੜਕੇ ਆਪਾਂ ਨੂੰ ਜਮਾ ਕਲੀਅਰ ਹੋ ਜੂ। ਤੇ ਤੜਕੇ ਉਹੀ ਗੱਲ ਡਾਕਟਰ ਸਾਹਿਬ, ਉਹ ਤੜਕੇ ਵੱਛੀ ਚੋਈ ਸੀ 6:30 ਵਜੇ। ਤੇ ਵੱਛੀ ਨੇ ਸੁੱਖ ਨਾਲ 8 ਕਿਲੋ ਤੇ 700 ਗ੍ਰਾਮ ਬੱਚੇ ਨੂੰ ਚੁੰਘਾ ਕੇ ਦੁੱਧ ਦਿੱਤਾ।
ਠੀਕ ਆ।
ਜਾਣੀ ਦੀ ਆਪਾਂ 18 ਕਿਲੋ ਬੌਲੀ ਕਹਿ ਕੇ ਸੌਦਾ ਕਰਨਾ ਜੀ, ਹੈ 20 ਕਿਲੋ ਬੌਲੀ।
ਠੀਕ ਆ।
2 ਦਿਨ ਹੋ ਗਏ ਸੂਈ ਨੂੰ, ਆਪਾਂ ਨੈਟ 18 ਕਿਲੋ ਜਾਣੀ ਦੀ ਕਹਿ ਕੇ ਸੌਦਾ ਕਰਾਂਗੇ, ਅਗਲਾ ਚਾਰ ਦੇ ਵੀ ਭਾਵੇਂ ਪੰਜ ਡੰਗ ਚੋਵੇ, ਤਸੱਲੀ ਨਾਲ ਚਵਾਉ।
ਚੱਕ।
ਸੀਲ ਸਲੱਗ ਠੰਡੀ ਤੇ ਥਣ ਥੁਣ ਦਾ ਤਾਂ ਮੁੱਲ ਹੀ ਕੋਈ ਨਹੀਂ ਬੱਚੀ ਲੇਵਾ ਅਸਲ ਫਿਟਿੰਗ ਵਾਲਾ ਬਾਈ, ਡਿਜ਼ਾਈਨ ਵਾਲਾ ਦੇਖੋ।
ਮੈਂ ਕਹਿੰਦਾ ਲੇਵਾ ਦੇ ਢਿੱਲਾ। ਕਿਆ ਬਾਤ ਆ ਬਾਈ।
ਹਜੇ ਤਾਂ ਢਿੱਲਾਂ ਢੁੱਲਾਂ ਪਈਆਂ, ਵੱਛੀ ਨੇ ਨਿਖਰਨਾ ਦੁੱਧ ਤੇ ਆ ਕੇ।
ਸਹੀ ਗੱਲ ਆ।
ਪਤਾ ਹੀ ਨਹੀਂ ਸੁੱਖ ਨਾਲ ਮਾਲਕ ਦੇ ਹੋਣਾ ਬਾਈ, ਮੂਹਰੋਂ ਵੀ ਦੇਖੀ ਵੀ ਕਿੱਥੋਂ ਤੱਕ ਲੇਵਾ ਲੱਗਿਆ ਵਾ।
ਸਹੀ ਗੱਲ ਆ, ਲੈ ਕਿਆ ਬਾਤ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਤੇ ਸੀਲ ਸਲੱਗ ਸੁੱਖ ਨਾਲ ਇੰਨੀ ਆ ਬਾਈ ਕਰਮਾਂ ਵਾਲੀ, ਜੱਫੀਆਂ ਪਾਈ ਚੱਲੀ ਚਾਹੇ ਪੈਰ ਨਹੀਂ ਪੱਟਣਾ ਲੈ।
ਹਿੱਲਣਾ ਤਾਂ ਹੈ ਹੀ ਨਹੀਂ।
ਪਲੂਣ ਵੱਛੀ, ਹਾਂ, ਦੋ ਦੰਦ ਬਾ ਵੀ ਬਾ। ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਵਜਾ, ਹਿੱਲਣਾ।
ਮੈਂ ਤੁਹਾਨੂੰ ਇਹਦੇ ਦੰਦ ਵੀ ਪੱਟ ਕੇ ਦਿਖਾਊਂ। ਤੇ ਕੱਢਦੇ ਆਪਾਂ ਬਾਹਰ ਦਿਖਾਉਣੇ।
ਇਧਰੋਂ ਦੇਖੋ ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਬਰੀਡ ਦੇਖ ਬਾਈ।
ਕੇ ਦਿਖਾਉਂਦੇ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਕਰਮਾਂ
ਇੱਕ ਮਿੰਟ ਮਾੜਾ ਜਿਹਾ ਧੱਕਾ ਕਰਦੀ ਆ, ਖੁੱਲੀ ਫਿਰਦੀ ਆਈ ਆ।
ਚੱਕਰ ਨਹੀਂ ਬਾਈ। ਲੈ ਤੋਰਾ ਦੇਖੋ ਕਮਾਲ ਦਾ, ਕੱਦ ਵਿੱਡ ਫੁੱਲ ਚੰਗਾ, ਫੁੱਲ ਬਰੀਡ ਆ ਕਰਮ ਵਾਲੀ, ਸੂਈ ਸਵਾਈ ਆ, ਥੋੜਾ ਤਾਜੀ ਸੂਈ ਕਰਕੇ ਨਾ
ਧੱਕਾ ਕਰਦੀ ਆ।
ਕੁਆਲਿਟੀ ਦੇਖ ਹਨਾ, ਕਿਆ
ਕੁਆਲਿਟੀ ਤਾਂ ਬਾਈ ਮਾਲਕ ਦੀ ਮਿਹਰ ਨਾਲ ਥਾਂ ਥਾਂ ਘੜੀ ਪਈ ਆ।
ਸਹੀ ਗੱਲ ਆ।
ਐ ਤੁਰੇ ਨਾ ਹੌਲੀ ਹੌਲੀ ਤਾਂ ਵਧੀਆ ਸਾਨੂੰ ਪਸ਼ੂ ਦੱਖ ਦੇਵੇ, ਨਾਲੇ ਪਤਾ ਲੱਗੇ।
ਸਹੀ ਗੱਲ ਆ ਬਾਈ, ਕਿਆ ਬਾਤ।
18 ਲੀਟਰ ਦੁੱਧ ਬਾਈ ਕਹਿੰਦਾ ਜਿਹੜਾ ਬੌਲੇ ਵਾਲਾ ਹੁਣ
20 ਕਿਲੋ ਹੋਊ, ਆਪਾਂ 18 ਕਹਿ ਕੇ 2 ਕਿਲੋ ਘੱਟ ਹੀ ਦੱਸਣਾ ਜੀ।
ਬਹੁਤ ਠੀਕ ਆ ਬਾਈ, 2 ਲੀਟਰ ਬਾਈ ਕਹਿੰਦਾ ਘੱਟ ਹੀ ਦੱਸਣਾ, ਕੋਈ ਚੱਕਰ ਨਹੀਂਗਾ।
ਮਿਣ ਤਾਂ 20 ਤੋਂ ਵੀ ਪਲੱਸ ਹੀ ਦਊਂਗਾ 200 ਗ੍ਰਾਮ, ਪਰ ਦੱਸੂ ਘੱਟ।
ਦੱਸੂ ਘੱਟ।
18 ਕਹਿ ਕੇ ਸੌਦਾ ਕਰਨਾ।
ਓਕੇ ਬਾਈ, ਠੀਕ ਆ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਮੁੱਲ ਇਹਦਾ ਬਾਈ ਜੀ, ਅੱਜ ਮੈਂ ਤੁਹਾਨੂੰ ਦੰਦ ਵੀ ਦਿਖਾਵਾਂ।
ਦੰਦ ਵੀ ਦਿਖਾ ਦੇ, ਕੋਈ ਚੱਕਰ ਨਹੀਂ। ਕਿਵੇਂ ਆ ਦੰਦਾਂ ਚੋਂ?
ਦੋ ਦੰਦ ਬਾਈ।
ਦੋ ਦੰਦ।
ਹਾਂ।
ਲੈ ਬਾਈ, ਦੰਦਾਂ ਦੀ ਕੁਆਲਿਟੀ ਚੈੱਕ ਕਰ ਲਓ। ਥੋੜਾ ਧੱਕਾ ਕਰਦੀ ਆ।
ਜਿਆਦੇ ਕਰਦੀ ਆ।
ਕੋਈ ਚੱਕਰ ਨਹੀਂ ਜੇ, ਬਸ ਓਕੇ ਆ।
ਨਹੀਂ ਬਾਈ, ਆਪਾਂ ਪੱਟ ਕੇ ਦਿਖਾਵਾਂਗੇ, ਤੈਨੂੰ ਤਸੱਲੀਆਂ ਕਰਾ ਦਾਂਗੇ।
ਠੀਕ ਆ ਬਾਈ।
ਲੈ ਡਾਕਟਰ ਦਿਖਾਈ।
ਲੈ ਬਾਈ, ਦੋ ਦੰਦ।
ਓਰੀਜਨਲ ਦੋ ਦੰਦ।
ਓਕੇ ਬਾਈ, ਕੋਈ ਨਹੀਂ। ਫੇਸ ਬੜਾ ਚੰਗਾ, ਕੱਦ ਚੰਗਾ, ਚੰਗੀ ਆ ਪਲੀ ਵੀ ਵਹਿੜ ਆ, ਸੂਈ ਸਵਾਈ ਆ, ਬੱਚੇ ਵੀ ਚੰਗੇ ਪਾਉਂਦੀ ਆ, ਕੁਆਲਿਟੀ ਵਹਿੜ ਚ ਫੁੱਲ ਆ ਬਾਈ। ਮੁੱਲ ਕੀ ਰਹੂਗਾ ਜੱਗੀ ਜਾਇਜ਼?
ਮੁੱਲ ਬਾਈ ਜੀ ਆਪਾਂ ਇਹਦਾ ਫੋਨ ਤੇ ਕਰ ਲਾਂਗੇ, ਮੁੱਲ ਹੋਊਗਾ ਜਾਇਜ਼ ਜੀ ਬਾਈ।
ਬਹੁਤ ਠੀਕ ਆ।
ਪਤਾ ਹੀ ਆ ਤੁਹਾਨੂੰ ਆਪਣਾ। ਜਾਨਵਰ ਵੀ ਆਪਾਂ ਸਾਫ ਸੁਥਰਾ ਤੇ ਚੰਗਾ ਲੈਣਾ।
ਸਹੀ ਗੱਲ ਆ ਬਾਈ, ਮੁੱਲ ਬਾਈ ਦਾ ਜਮਾ ਜਾਇਜ਼ ਹੁੰਦਾ। ਪਹਿਲਾਂ ਵੀ ਕਈ ਵੀਡੀਓ ਪਾਈਆਂ, ਮੁੱਲ ਬਾਈ ਜਾਇਜ਼ ਹੀ ਕਰਦਾ।
ਆ ਤੁਸੀਂ ਨੇੜੇ ਕਰਕੇ ਅਡਰ ਦਿਖਾਇਓ ਮਾੜਾ ਜਿਹਾ।
ਵਹਿੜ ਦੇ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਜਮਾ ਜਾਇਜ਼ ਰੱਖਾਂਗੇ। ਅਡਰ ਦੇਖੋ ਲੈ, ਫਿਟਿੰਗ ਚੈੱਕ ਕਰੋ ਲੇਵੇ ਦੀ, ਕਮਾਲ, ਕਿਆ ਬਾਤ ਆ। ਚਵਾਈ ਕਿਵੇਂ ਆ?
ਚਵਾਈ ਬੰਬ ਵਰਗੀ।
ਬੰਬ ਆ ਗਈ।
ਸਿਗਰਟ ਵਰਗੀ ਧਾਰ ਹੂੰ ਮੋਟੀ। ਹਾਂ।
ਠੀਕ ਆ।
ਨਾ ਕੋਈ ਭੂਰ, ਨਾ ਕੋਈ ਸ਼ਰਲਾ, ਨਾ ਕੋਈ ਗੰਢ, ਨਾ ਕੋਈ ਮਰੋੜੀ।
ਚੱਕ ਬਾਈ।
ਦੋ ਦੰਦ ਬੱਚਾ।
ਸਿਗਰਟਾਂ ਵਰਗੀਆਂ ਧਾਰਾਂ ਵਰਦੀਆਂ ਬਾਈ, ਚੋਣ।
ਬਾਈ ਬਾਹਲਾ ਨਹੀਂ ਮੈਂ ਕਹਿੰਦਾ, ਕਹਿਣ ਨੂੰ ਚਾਹੇ ਆਪਾਂ ਕੁਛ ਕਹੀ ਚੱਲ ਗਏ, ਪਰ 25 ਤੋਂ ਪਲੱਸ ਦੁੱਧ ਪਾਊ ਪਲੂਣ ਵੱਛੀ ਦੋ ਦੰਦ ਇਹ।
ਠੀਕ ਆ।
ਇਹ ਨਹੀਂ ਪਤਾ ਵੀ ਰੁੱਤ ਚੰਗੀ ਆ, ਮੌਸਮ ਚੰਗਾ, ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਆ 20 ਕਿਲੋ ਤੋਂ ਪਲੱਸ ਸਟਾਰਟਿੰਗ ਆ ਇਹਦੀ, ਤੇ 30 ਕਿਲੋ ਵੀ ਨਹੀਂ ਬਾਹਲਾ, ਪਰ ਆਪਾਂ 25 ਕਹਿ ਕੇ ਸੌਦਾ ਕਰਾਂਗੇ। ਵੀ ਮਾਲਕ ਰੱਖੇ ਸੁੱਖ, 25 ਕਿਲੋ ਤੋਂ ਮਰਦੀ ਨਹੀਂ ਬਾਈ ਇਹ।
ਬਰੀਡ ਆ ਹਨਾ, ਕਿਸੇ ਪਾਸੋਂ ਵਹਿੜ 'ਚ ਬਾਈ ਕੋਈ ਘਾਟ ਨਹੀਂ। ਲੇਵਾ ਕਮਾਲ, ਥਣ ਕਮਾਲ, ਸੂਈ ਸਵਾਈ ਆ, ਬੱਚਾ ਮਗਰ ਬੱਚਾ।
ਮਗਰ ਬੱਚਾ ਬਾਈ ਆ, ਮੈਂ ਤੁਹਾਨੂੰ ਦਿਖਾਉਣਾ।
ਬਹੁਤ ਪਾਉਂਦੀ ਆ।
ਹਾਂ, ਬੱਚੇ ਤੋਂ ਤਾਂ ਬਾਈ ਹਜੇ ਤੁਰਿਆ ਵੀ ਨਹੀਂ ਜਾਂਦਾ ਹਜੇ। ਲੈ ਆ ਦੇਖੀ ਠਾ ਕੇ ਨਾੜੂਆ ਨਾਲ ਆ।
ਲੈ।
ਪੈਰ ਵੀ ਕੱਚੇ ਆ ਲੈ। ਇਹ ਤਾਂ ਹਜੇ ਉੱਠਿਆ ਵੀ ਨਹੀਂ ਜਾਂਦਾ, 2 ਦਿਨਾਂ ਦੀ ਤਾਜ਼ੀ ਸੂਈ ਵੀ ਬਾਈ, ਦੇਖੀ ਮਾੜਾ ਜਿਹਾ।
ਸਹੀ ਗੱਲ ਆ, ਕਿਆ ਬਾਤ ਆ। ਤੇ ਫੇਸ ਦੀ ਬਿਊਟੀ ਚੈੱਕ ਕਰੋ ਬਾਈ, ਬਰੀਕੀ ਚ ਬਹੁਤ ਆ।
ਬਰੀਕੀ ਬਾਈ ਟੈਰੀ ਕਾਟ ਹੀ ਆ, ਤਿੰਨੇ ਹੀ ਪੱਸੀਆਂ ਜਿਹੜੀਆਂ ਕਹਿੰਦੇ ਆ ਨਾ ਸਿਆਣੇ, ਉਹ ਦੇ ਲਾ ਲੈ। ਕੋਈ ਐ ਥੋੜਾ ਵੀ ਮੋਟੀ ਆ ਜਾਂ ਟੈਰੀ ਕਾਟ ਵਰਗੀ ਵੱਛੀ ਆ, ਜਿਹਦੇ ਬਰੀਕ ਆ ਬਾਈ ਉਹਨੇ ਦੁੱਧ ਦੇਣਾ। ਮੂੰਹ ਤੋਂ ਲੱਗ ਜਾ, ਥੱਲਿਓਂ ਪੈਰਾਂ ਤੋਂ ਲੱਗ ਜਾ, ਗਾਂਹ ਤੱਕ ਦੇਖ ਲੈ ਵੱਛੀ ਕਿਸੇ ਪਾਸੇ ਕੋਈ ਹੈ।
ਸਹੀ ਗੱਲ ਆ।
ਕਿਸੇ ਦੀ ਢੂਈ ਆਏ ਆ, ਕਿਸੇ ਦੀ ਆਏ ਆ, ਭੈਣ ਦੀਆਂ ਉੱਤੋਂ ਘੋੜੇ ਜੇ ਬਣੀ ਜਾਂਦੀਆਂ, ਦੇਖ ਲੈ ਸਿੱਧੀ ਆ ਜਮਾ ਸਟ੍ਰੇਟ।
ਜਮਾ ਸਿੱਧੀ ਆ ਸਟ੍ਰੇਟ, ਪਲੀ ਵੀ ਫੁੱਲ ਆ, ਚਮਕ ਫੁੱਲ ਆ ਵਹਿੜ ਤੇ, ਦੁੱਧ ਵਾਕਈ ਚੰਗਾ ਦੇ ਦੂ।
ਫਾਰਮ ਦੀ ਵੱਛੀ ਆ ਬਾਈ, ਕਾਰਗਿਲ ਨਾਲ ਹੀ ਪਲੀ ਵੀ ਆ ਟ੍ਰਾਂਜੈਕਸ਼ਨ ਨਾਲ।
ਸਹੀ ਹੈ।
ਕਰਮਾਂ ਵਾਲੀ ਭਲਾ ਭਲਾ ਪਾਈ ਆ, ਲੇਵੇ ਦੀਆਂ ਦੇਖੀ ਤੂੰ ਕੱਢ ਤੂੰ ਬਰੋਲਾ ਦੇਖ, ਨਾੜਾਂ ਦੇਖ ਲੈ। ਹਜੇ ਤਾਂ ਠਾਉਣ ਲੱਗੀ ਆ ਡਾਕਟਰ ਦੇਖੀ।
ਦੇਖ ਲੈ, ਕਿਆ ਬਾਤ।
ਤੇ ਸੀਲ ਸੂਲ ਦਾ ਤਾਂ ਮਾਲਕ ਦੀ ਮਿਹਰ ਨਾਲ ਕੋਈ ਅੰਤ ਹੀ ਨਹੀਂ।
ਅੰਤ ਹੀ ਨਹੀਂ, ਸਹੀ ਗੱਲ ਹੈ। ਕਿਆ ਬਾਤ ਆ, ਫੁੱਲ ਬਰੀਡ ਆ ਬਾਈ ਕਰਮਾਂ ਦੀ, ਕਿਆ ਬਾਤ ਆ। ਲੇਵੇ ਦੀ ਫਿਟਿੰਗ ਬੜੀ ਤਕੜੀ ਆ।
ਲੇਵੇ ਦੀ ਹਾਂ, ਬਹੁਤ ਜ਼ਬਰਦਸਤ ਫਿਟਿੰਗ ਆ ਬਾਈ ਯਾਰ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।